ਲੋਕਾਂ ਨੇ ਜ਼ਮੀਨਾਂ ਆਪਣੀਆਂ ਦਿੱਤੀਆਂ, ਲੋਕਾਂ ਦੇ ਟੈਕਸਾਂ ਤੋਂ ਜਿਹੜੇ ਅਸੀਂ ਬਿੱਲ ਦਿੰਦੇ ਰਹੇ, ਇਹ ਅਰਬਾਂ ਖਰਬਾਂ ਰੁਪਈਆਂ ਦਾ ਅਦਾਰਾ ਬਣਿਆ ਤੇ ਇਹ ਕਿਸੇ ਸਰਕਾਰ ਦੀ ਨਿੱਜੀ ਜਾਇਦਾਦ ਨਹੀਂ ਹੈ ਕਿ ਬਿਜਲੀ ਬੋਰਡ ਨੂੰ ਵੇਚੇ।
14 ਜੁਲਾਈ 2025 ਨੂੰ ਪੂਰੇ ਪੰਜਾਬ ਵਿੱਚ ਬਿਜਲੀ ਬੋਰਡ ਦੇ ਨਿੱਜੀਕਰਨ ਦੇ ਵਿਰੋਧ ਵਿੱਚ ਚੀਫ ਪਾਵਰਕੌਮ, ਐਕਸੀਅਨ SE ਦਫ਼ਤਰਾਂ ਤੇ ਵਿਸ਼ਾਲ ਇਕੱਠ ਕੀਤੇ ਜਾਣਗੇ। ਇਸ ਸੰਬੰਧੀ ਇੱਕ ਵਿਸ਼ਾਲ ਇਕੱਠ ਅੱਜ ਪਿੰਡ ਰਾਮਦੇਵਾਲੀ ਵਿੱਚ ਹੋਇਆ, ਜਿਸ ਨੂੰ ਸੰਬੋਧਨ ਕਰਦਿਆਂ ਸੂਬਾ ਆਗੂ ਸਰਵਣ ਸਿੰਘ ਪੰਧੇਰ ਤੇ ਬਲਦੇਵ ਸਿੰਘ ਬੱਗਾ ਨੇ ਕਿਹਾ ਕਿ ਕੇਂਦਰ ਦੀ ਮੋਦੀ ਸਰਕਾਰ ਮੌਜੂਦਾ ਮੌਨਸੂਨ ਸੈਸ਼ਨ ਵਿੱਚ ਬਿਜਲੀ ਸੋਧ ਬਿੱਲ 2025 ਨੂੰ ਪਾਸ ਕਰਵਾ ਕੇ ਬਿਜਲੀ ਬੋਰਡ ਨੂੰ ਪ੍ਰਾਈਵੇਟ ਕੰਪਨੀਆਂ ਨੂੰ ਵੇਚਣ ਦੀ ਤਿਆਰੀ ਵਿੱਚ ਹੈ।
ਐਰਕੀ ਮਾਨਸੂਨ ਸੱਤਰ ਦੇ ਵਿੱਚ ਕਨਸੋਹਾਂ ਨੇ ਵੀ ਮੋਦੀ ਸਰਕਾਰ ਬਿਜਲੀ ਸੋਧ ਬਿੱਲ 2025 ਲਿਆਉਣ ਦੀ ਤਿਆਰੀ ਕਰ ਰਹੀ ਆ। ਵੈਸੇ ਵੀ ਪਹਿਲੋਂ 1948 ਦਾ ਬਿਜਲੀ ਐਕਟ ਬਦਲ ਕੇ 2003 ਐਕਟ ਲਿਆਂਦਾ ਗਿਆ, ਜਿਹਦੇ ਤਹਿਤ ਪ੍ਰਾਈਵੇਟ ਕੰਪਨੀਆਂ ਨੂੰ ਘੱਟੋ ਘੱਟ ਮੁਨਾਫਾ 16% ਕਰਤਾ ਤੇ ਪ੍ਰਾਈਵੇਟ ਬਿਜਲੀ ਪੈਦਾ ਕਰਨ ਦਾ ਹੱਕ ਮਿਲ ਗਿਆ।
ਦੂਜੇ ਪਾਸੇ ਕੇਂਦਰੀ ਮੰਤਰੀ ਖੱਟੜ ਦਾ ਬਿਆਨ ਹੈ ਕਿ 31 ਅਗਸਤ ਤੱਕ ਚਿੱਪ ਵਾਲੇ ਸਮਾਰਟ ਮੀਟਰ ਮੁਲਾਜ਼ਮਾਂ ਦੇ ਘਰਾਂ ਵਿੱਚ ਲਗਾਏ ਜਾਣ। ਇਸ ਤਰ੍ਹਾਂ ਸਾਰੇ ਖਪਤਕਾਰਾਂ ਦੇ ਘਰਾਂ ਵਿੱਚ ਬਾਈ ਫੋਰਸ ਸਮਾਰਟ ਮੀਟਰ ਲਗਾਉਣ ਦੀ ਤਿਆਰੀ ਹੈ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਨੇ ਕੇਂਦਰ ਦੀ ਨੀਤੀ ਨੂੰ ਸਵੀਕਾਰ ਕਰਦਿਆਂ ਮੁਹਾਲੀ ਤੋਂ ਲਾਲੜੂ ਸਬ ਡਿਵੀਜ਼ਨਾਂ ਨੂੰ ਪ੍ਰਾਈਵੇਟ ਹੱਥਾਂ ਵਿੱਚ ਦੇਣ ਦਾ ਫੈਸਲਾ ਕੀਤਾ ਹੈ।
ਜਿਵੇਂ ਕੇਂਦਰ ਦੇ ਬਿਜਲੀ ਮੰਤਰੀ ਨੇ ਕਿਹਾ ਵੀ ਅਗਸਤ ਤੱਕ, 31 ਅਗਸਤ ਤੱਕ ਅਸੀਂ ਸਾਰੇ ਮੁਲਾਜ਼ਮਾਂ ਦੇ ਘਰਾਂ 'ਚ ਮੀਟਰ ਲਾਉਣੇ ਆ, ਫਿਰ ਜ਼ਬਰ ਨਾਲ ਸਾਰੇ ਪੰਜਾਬ ਅੰਦਰ ਉਹ ਚਿੱਪ ਵਾਲੇ ਜਿਹੜੇ ਮੋਬਾਈਲ ਨਾਲ ਚੱਲਣ ਵਾਲੇ ਸਿਸਟਮ ਵਾਲੇ ਮੀਟਰ ਲਾਏ ਜਾਣਗੇ। ਇਹਦਾ ਮਤਲਬ ਬਿਜਲੀ ਬੋਰਡ ਦੇ ਵਿੱਚ ਨਿੱਜੀਕਰਨ ਦੀ ਤਿਆਰੀ ਹੋ ਰਹੀ ਆ। ਗਾਹਾਂ ਬਿਜਲੀ ਵੇਚਣ ਦਾ, ਬਿਜਲੀ ਦੇ ਰੇਟ ਤੈਅ ਕਰਨ ਦਾ ਹੱਕ ਵੀ ਪ੍ਰਾਈਵੇਟ ਕੰਪਨੀਆਂ ਨੂੰ ਦੇਣਾ ਵਾ।
ਇਸ ਜਨਤਕ ਖੇਤਰ ਨੂੰ ਬਚਾਉਣ ਲਈ ਮਜ਼ਦੂਰ, ਮੁਲਾਜ਼ਮਾਂ, ਸ਼ਹਿਰੀ ਦੁਕਾਨਦਾਰਾਂ ਤੇ ਕਿਸਾਨਾਂ ਦੇ ਚੀਫ ਬਾਰਡਰ ਜ਼ੋਨ ਸਕੱਤਰ ਸੁਖਦੇਵ ਸਿੰਘ ਕਾਜੀਕੋਟ ਨੇ ਮੰਗ ਕੀਤੀ ਕਿ ਜੁਰਮਾਨਾ ਪਾਉਣ ਦੀ ਵਿਧੀ ਸਰਲ ਕੀਤੀ ਜਾਵੇ। ਇਸ ਦੀ ਪੜਤਾਲ ਦਾ ਹੱਕ SDO ਤੇ ਐਕਸੀਅਨ ਨੂੰ ਦਿੱਤਾ ਜਾਵੇ ਤਾਂ ਜੋ ਖਪਤਕਾਰਾਂ ਦੇ ਸੜੇ ਹੋਏ ਟਰਾਂਸਫਾਰਮ 24 ਘੰਟਿਆਂ ਵਿੱਚ ਹੀ ਚੜ੍ਹਾਏ ਜਾਣ। ਉਹਨਾਂ ਇਹ ਮੰਗ ਵੀ ਕੀਤੀ ਕਿ ਖਪਤਕਾਰਾਂ ਦੇ ਘਰਾਂ ਵਿੱਚ ਚਿੱਪ ਵਾਲੇ ਮੀਟਰ ਜਬਰੀ ਨਾ ਲਾਏ ਜਾਣ ਤੇ ਬਿਜਲੀ ਦਫ਼ਤਰਾਂ ਵਿੱਚ ਭ੍ਰਿਸ਼ਟਾਚਾਰ ਖਤਮ ਕੀਤਾ ਜਾਵੇ।
ਤੇ ਭਰਾਓ, ਜਿੱਦਣ ਪੰਜਾਬ ਰਾਜ ਬਿਜਲੀ ਬੋਰਡ ਨੂੰ ਜਿਹੜਾ ਇਹਦਾ ਨਿਗਮੀਕਰਨ ਹੋ ਗਿਆ, ਹੁਣ ਇਹਨੂੰ ਨਿੱਜੀ ਹੱਥਾਂ ਵਿੱਚ ਦੇਤਾ ਤੇ ਕਿਸੇ ਲਾਲੇ ਭਾਪੇ ਨੇ ਸਾਨੂੰ ਸਸਤੀ ਬਿਜਲੀ ਨਹੀਂ ਦੇਣੀ। ਤੇ ਜਿਹੜੀਆਂ ਬਿਜਲੀ ਬੋਰਡ ਨੂੰ ਅਸੀਂ ਲੱਖਾਂ ਏਕੜ ਜ਼ਮੀਨ, ਇਸ ਪਿੰਡ ਦੇ ਵਿੱਚ ਵੀ ਵਡਾਲਾ ਵੀਰਮ ਗ੍ਰਿਡ ਬਣਿਆ, ਇੱਥੋਂ ਦੀ ਪੰਚਾਇਤ ਨੇ ਉਹ ਜ਼ਮੀਨ ਦਿੱਤੀ ਸੀਗੀ ਇਹਨਾਂ ਨੂੰ। ਤੇ ਲੋਕਾਂ ਨੇ ਜ਼ਮੀਨਾਂ ਆਪਣੀਆਂ ਦਿੱਤੀਆਂ, ਲੋਕਾਂ ਦੇ ਟੈਕਸਾਂ ਤੋਂ ਜਿਹੜੇ ਅਸੀਂ ਬਿੱਲ ਦਿੰਦੇ ਰਹੇ, ਇਹ ਅਰਬਾਂ ਖਰਬਾਂ ਰੁਪਈਆਂ ਦਾ ਅਦਾਰਾ ਬਣਿਆ ਤੇ ਇਹ ਕਿਸੇ ਸਰਕਾਰ ਦੀ ਨਿੱਜੀ ਜਾਇਦਾਦ ਨਹੀਂ ਹੈ ਕਿ ਬਿਜਲੀ ਬੋਰਡ ਨੂੰ ਵੇਚੇ। ਹੋਰਨਾਂ ਬਿਜਲੀ ਦੀਆਂ ਮੰਗਾਂ ਨੂੰ ਲੈ ਕੇ 14 ਜੁਲਾਈ 2025 ਨੂੰ ਚੀਫ ਪਾਵਰਕਾਮ ਅੰਮ੍ਰਿਤਸਰ ਤੇ ਪੂਰੇ ਪੰਜਾਬ ਅੰਦਰ SE ਤੇ ਐਕਸੀਅਨ ਦੇ ਬਾਹਰ ਮੂਹਰੇ ਧਰਨੇ ਲੱਗਣੇ ਆ। ਉਹਦੇ ਵਿੱਚ ਲੱਖਾਂ ਲੋਕਾਂ ਨੂੰ ਪਹੁੰਚਣ ਦੀ ਅਪੀਲ ਕਰਦੇ ਆ, ਮੁਲਾਜ਼ਮਾਂ ਨੂੰ, ਦੁਕਾਨਦਾਰਾਂ ਨੂੰ, ਸ਼ਹਿਰੀਆਂ ਨੂੰ। ਇਹ ਕਿਸਾਨਾਂ ਦਾ ਮੁੱਦਾ ਨਹੀਂ, ਇਹ ਪੂਰੇ ਸਮਾਜ ਦਾ ਮੁੱਦਾ। ਤੇ ਸਾਰੀਆਂ ਜਥੇਬੰਦੀਆਂ ਨੂੰ ਸੱਦਾ ਦਿੰਦੇ ਆ ਵੀ ਕੱਲੀ ਕਾਰੀ ਜਥੇਬੰਦੀ ਦੀ ਵੱਸ ਦੀ ਗੱਲ ਨਹੀਂ ਹੈਗੀ, ਸਾਰਿਆਂ ਨੂੰ ਰਲ ਕੇ ਲੈਂਡ ਪੂਲਿੰਗ ਪਾਲਿਸੀ ਤੇ, ਪਾਵਰ ਸੈਕਟਰ ਤੇ ਤੇ ਹੋਰਨਾਂ ਮੰਗਾਂ ਤੇ ਸੰਘਰਸ਼ ਕਰਨਾ ਚਾਹੀਦਾ। ਧੰਨਵਾਦ।